ਹਰਿਆਣੇ ਕੰਨੀ ਨੂੰ ਜਦੋਂ ਤੁਸੀਂ ਐਂਟਰ ਹੋ, ਇੱਕ ਗੱਡੀ ਤੋਂ ਬੜਾ ਬਚ ਕੇ ਰਹੋ। ਸਾਹਮਣੇ ਗੱਡੀ ਖੜੀ ਹੈਗੀ ਇੱਕ, ਇਹ ਗੱਡੀ ਦੇ ਜੇ ਕਹੀਏ ਕਿ ਚੰਗੀ ਚੰਗੀ ਗੱਡੀਆਂ ਦੀ ਇਹ ਬ੍ਰੇਕ ਲਵਾ ਦਿੰਦੀ ਆ। ਸੋਚ ਲਓ, ਜੇਕਰ ਤੁਹਾਡੀ ਸਪੀਡ ਜ਼ਿਆਦਾ ਹੈ ਤਾਂ ਕੁੰਡਾ ਹੋਇਆ ਲੈ, ਸਮਝ ਗਏ ਹੋਗੇ। ਇਹ ਸਪੀਡੋਮੀਟਰ ਵਾਲੀ ਗੱਡੀ ਹੈ ਹਰਿਆਣੇ ਵਾਲਿਆਂ ਦੀ। ਜਦੋਂ ਫਿਰ ਇਸ ਗੱਡੀ ਦੇ ਦਰਸ਼ਨ ਹੁੰਦੇ ਨੇ ਤਾਂ ਪਤਾ ਵੀ ਨਹੀਂ ਲੱਗਦਾ ਕਦ ਤੁਹਾਡਾ ਚਲਾਨ ਕੱਟ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਤੁਹਾਨੂੰ ਤਸਵੀਰ ਦਿਖਾਉਣ ਲੱਗੇ ਆ। ਜਦੋਂ ਵੀ ਰਾਹ ਤੇ ਚੱਲੋ, ਖਾਸ ਕਰਕੇ ਹਾਈਵੇਆਂ ਤੇ, ਤੇ ਹਰਿਆਣੇ ਕੰਨੀ ਨੂੰ ਜਦੋਂ ਤੁਸੀਂ ਐਂਟਰ ਹੋ, ਇੱਕ ਗੱਡੀ ਤੋਂ ਬੜਾ ਬਚ ਕੇ ਰਹੋ। ਬਚ ਕੇ ਰਹਿਣ ਦਾ ਭਾਵ ਇਹ ਨਹੀਂ ਹੈਗਾ ਵੀ ਆਪਾਂ ਚੀਜ਼ਾਂ ਰੂਲ ਰੈਗੂਲੇਸ਼ਨ ਤੋੜ ਦੋ। ਸਾਹਮਣੇ ਗੱਡੀ ਖੜੀ ਹੈਗੀ ਇੱਕ, ਇਹ ਗੱਡੀ ਦੇ ਜੇ ਕਹੀਏ ਕਿ ਚੰਗੀ ਚੰਗੀ ਗੱਡੀਆਂ ਦੀ ਇਹ ਬ੍ਰੇਕ ਲਵਾ ਦਿੰਦੀ ਆ। ਉਹ ਇਸ ਕਰਕੇ ਕਿਉਂਕਿ ਜਿਹੜਾ ਸਮਾਨ ਇਹ ਗੱਡੀ 'ਚ ਲੱਗਿਆ ਹੋਇਆ ਨਾ, ਹਰ ਕਿਸੇ ਦੇ ਲਈ ਇਹ ਜਾਣਨਾ ਜ਼ਰੂਰੀ ਹੈ ਵੀ ਬਈਆ ਖੁੱਲ੍ਹਾ ਜਾਂ ਰੋਡ ਦੇਖ ਕੇ ਤੁਸੀਂ ਗੱਡੀ ਦੀ ਕਹੀਏ ਸਪੀਡ ਤਾਂ ਨੱਪ ਲਾਣੇ ਹੈਗੇ, ਪਰ ਉਦੋਂ ਬਾਅਦ ਦੇ ਵਿੱਚ ਹਾਲਾਤ ਇਹ ਹੁੰਦਾ ਕਿ ਜਦੋਂ ਤੁਸੀਂ ਇਹਦੇ ਕੋਲ ਦੀ ਨਿਕਲ ਗਏ, ਸੋਚ ਲਓ ਜੇਕਰ ਤੁਹਾਡੀ ਸਪੀਡ ਜ਼ਿਆਦਾ ਹੈ ਤਾਂ ਕੁੰਡਾ ਹੋਇਆ ਲੈ, ਸਮਝ ਗਏ ਹੋਗੇ। ਇਹ ਸਪੀਡੋਮੀਟਰ ਵਾਲੀ ਗੱਡੀ ਹੈ ਹਰਿਆਣੇ ਵਾਲਿਆਂ ਦੀ। ਹੁਣ ਆਮ ਤੌਰ ਤੇ ਹੁੰਦਾ ਕੀ ਹੈ ਕਿ ਚੰਡੀਗੜ੍ਹ ਤਾਂ ਲੋਕ ਬੜੇ ਸੂਝਵਾਨ ਤਰੀਕੇ ਨਾਲ ਚਲਾਉਂਦੇ ਰਹਿੰਦੇ ਆ, ਸੀਟ ਬੈਲਟਾਂ ਵੀ ਲਾ ਲੈਂਦੇ ਆ, ਚਲੋ ਖੈਰ ਚੰਗੀ ਗੱਲ ਵੀ ਆ। ਪਰ ਦੂਜੇ ਪਾਸੇ ਜਦੋਂ ਅਸੀਂ ਨਿਕਲਦੇ ਆ, ਇਹ ਅੱਗੇ ਹਿਮਾਚਲ ਨੂੰ ਵੀ ਜਾਂਦਾ ਹਾਈਵੇ ਤੇ ਹਰਿਆਣੇ ਨੂੰ ਵੀ ਜੋੜਦਾ। ਉੱਥੇ ਆ ਕੇ ਹੁੰਦਾ ਇਹ ਆ ਵੀ ਜਦੋਂ ਫਿਰ ਇਸ ਗੱਡੀ ਦੇ ਦਰਸ਼ਨ ਹੁੰਦੇ ਨੇ ਤਾਂ ਪਤਾ ਵੀ ਨਹੀਂ ਲੱਗਦਾ ਕਦ ਤੁਹਾਡਾ ਚਲਾਨ ਕੱਟ ਗਿਆ। ਕਿਉਂਕਿ ਇੱਕ ਤਾਂ ਇਹ ਹੈ ਪੀਸੀਆਰ ਵੈਨ। ਆਮ ਤੌਰ ਤੇ ਆਪਾਂ ਨੇ ਦੇਖੇ ਨੇ ਜਿਹੜੇ ਸਪੀਡੋਮੀਟਰ ਸਾਈਡ ਤੇ ਲੱਗੇ ਦੇਖੇ ਨੇ ਚੰਡੀਗੜ੍ਹ, ਤੁਸੀਂ ਉੱਪਰ ਪੋਲਾਂ ਦੇ ਲੱਗੇ ਦੇਖੇ ਹੋਣੇ ਜਾਂ ਸਾਈਡ ਤੇ ਬੈਠੇ ਹੁੰਦੇ ਨੇ, ਪਰ ਇਹਨਾਂ ਨੇ ਜਿਹੜਾ ਇਹ ਸਪੀਡੋਮੀਟਰ ਲਾਇਆ, ਹੁਣ ਤੁਹਾਨੂੰ ਬਿਲਕੁਲ ਕੋਲੇ ਜਾ ਕੇ ਦਿਖਾ ਦਿੰਦੇ ਆ। ਇਹ ਸਪੀਡੋਮੀਟਰ ਲੱਗਿਆ ਹੋਇਆ ਗੱਡੀ ਦੀ ਬੈਕ ਸਾਈਡ ਤੇ, ਯਾਨੀ ਕਿ ਪੁਲਿਸ ਮੁਲਾਜ਼ਮ ਸਾਹਿਬ ਬੈਠੇ ਆ, ਜੇਕਰ ਗੱਡੀ ਦੀ ਸਪੀਡ ਜ਼ਿਆਦਾ ਆ, ਤੁਹਾਨੂੰ ਦਿਖਾ ਵੀ ਦਿੰਦੇ ਆ ਕਿਵੇਂ ਫੰਕਸ਼ਨ ਕਰਦਾ। ਤਾਂ ਸੋਚ ਲਓ ਜੇਕਰ ਤੁਹਾਡੀ ਸਪੀਡ ਜ਼ਿਆਦਾ ਆ ਤਾਂ ਕੁੰਡਾ ਹੋਇਆ ਲਓ। ਉਹ ਇਸੇ ਕਰਕੇ ਤੁਹਾਨੂੰ ਦੱਸਣ ਲੱਗੇ ਆ ਵੀ ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਪਹਿਲੀ ਗੱਲ ਤਾਂ ਇਹ ਸਪੀਡ ਹੀ ਨਾ ਵਧਾਓ, ਕੋਈ ਫਾਇਦਾ ਨਹੀਂ, ਨੁਕਸਾਨ ਹੋ ਜਾਂਦਾ, ਫਿਰ ਬ੍ਰੇਕ ਬਰੂਕ ਨਹੀਂ ਲੱਗਦੇ। ਇਹਦੇ ਉੱਤੇ ਵੀ ਕੈਮਰਾ ਲੱਗਿਆ ਹੋਇਆ, ਐਂ ਵੀ ਨਹੀਂ ਹੈਗਾ ਇਕੱਲਾ ਵੀ ਇਹਦੇ ਪਿੱਛੇ ਪਿੱਛੇ ਆ। ਹੁਣ ਇਹ ਹਾਈਵੇ ਦੇ ਜਦੋਂ ਆਮ ਤੌਰ ਤੇ ਲੋਕ ਜਾਂਦੇ ਨੇ ਤਾਂ ਇਹ ਹਾਈਵੇ ਦਾ ਸਾਰੇ ਪਾਸੇ ਦਾ ਇਹ ਦੇਖਿਆ ਜਾਵੇ, ਇੱਕ ਪਾਸੇ ਦਾ ਵਿਊ ਵੀ ਲਗਾਤਾਰ ਆਉਂਦਾ ਤੇ ਦੂਜੇ ਪਾਸੇ ਇਹ ਆ ਵੀ ਪੰਜਾਬ ਦੀਆਂ ਵੀ ਜਿਹੜੀਆਂ ਐਸਐਸਐਫ ਦੀ ਗੱਡੀਆਂ ਨੇ, ਉਹਨਾਂ ਦੇ ਵਿੱਚ ਵੀ ਇਹ ਹੁਣ ਆਉਂਦੇ ਦਿਨਾਂ ਦੇ ਵਿੱਚ ਇੰਸਟਾਲ ਹੈ ਜਿਹੜਾ ਇਹ ਰਡਾਰ ਗਨ ਹੋਊਗੀ। ਤੇ ਉਹਦੇ ਨਾਲ ਨਾਲ ਜੇ ਕਿਹਾ ਜਾਵੇ ਵੱਡੇ ਤੌਰ ਤੇ ਇਹ ਹੁੰਦਾ, ਕਿਉਂਕਿ ਪਿਛਲੀ ਵਾਰ ਜਦੋਂ ਤੁਹਾਨੂੰ ਇੱਕ ਵੀਡੀਓ ਦਿਖਾਇਆ ਸੀ ਤਾਂ ਉਹਦੇ ਵਿੱਚ ਇਹੀ ਜਿਹੜਾ ਮਾਡਲ ਹੈ ਗੱਡੀਆਂ ਦਾ, ਜਿਹੜਾ ਕਿ ਹੋ ਸਕਦਾ ਪੰਜਾਬ ਦੇ ਆਉਂਦੇ ਦਿਨਾਂ ਦੇ ਵਿੱਚ ਹੋਵੇ, ਤੁਹਾਨੂੰ ਪਿੱਛੋਂ ਦਿਖਾ ਦਿੰਦੇ ਆ ਕਿ ਇਹ ਵਰਕ ਕਿਵੇਂ ਕਰਦਾ, ਕਿਉਂਕਿ ਪੰਜਾਬ 'ਚ ਵੀ ਇਹੀ ਸੀਨ ਹੈ ਜਿਹੜਾ ਆਉਂਦੇ ਦਿਨਾਂ 'ਚ ਦਿਖਣ ਵਾਲਾ ਹੈਗਾ। ਉਹਦੇ ਕਰਕੇ ਇਹ ਹੈ ਵੀ ਤੁਹਾਨੂੰ ਦਿਖਾ ਦਈਏ ਪਹਿਲਾਂ। ਹੁਣ ਇਹ ਜਿਹੜਾ ਡਾਰ ਲੱਗਿਆ ਹੋਇਆ ਤਾਂ ਉਹਦੇ 'ਚ ਤੁਸੀਂ ਦੇਖੋ ਕਿ ਜਦੋਂ ਤੁਸੀਂ ਸਪੀਡ ਨਿਕਲਦੇ ਹੋ ਤਾਂ ਫਿਰ ਚੈੱਕ ਹੋ ਜਾਂਦੀ ਹੈ। ਇਹ ਇਹ ਬੈਠੇ ਆ ਤਾਂ ਜਦੋਂ ਚੱਲਦੀ, ਖੈਰ ਆਟੋ ਵੀ ਹੈ ਤੇ ਮੈਨੂਅਲ ਵੀ, ਪਰਲੇ ਪਾਸੇ ਇਹਦੇ ਗੰਨ ਲੱਗੀ ਹੋਈ ਆ। ਤੇ ਇਸੇ ਤਰ੍ਹਾਂ ਦੇ ਨਾਲ ਤੁਹਾਨੂੰ ਉਹਦਾ ਵੀ ਜਿਹੜਾ ਦਿਖਾਇਆ ਸੀ ਐਸਐਫ ਐਸਐਸਐਫ ਵਾਲਿਆਂ ਦਾ ਵੀਡੀਓ, ਤਾਂ ਉਹ ਇਸੇ ਤਰ੍ਹਾਂ ਦਾ ਸੀ ਕਿ ਇਸੇ ਤਰ੍ਹਾਂ ਨਾਲ ਆਉਂਦੇ ਦਿਨਾਂ ਦੇ ਵਿੱਚ ਉੱਥੇ ਵੀ ਇਹ ਰਡਾਰ ਗੰਨਾਂ ਜਿਹੜੀਆਂ ਫਿੱਟ ਹੋ ਜਾਣਗੀਆਂ। ਹੁਣ ਯਾਨੀ ਕਿ ਇੱਕ ਪਾਸੇ ਤੁਹਾਨੂੰ ਪੰਜਾਬ ਦਾ ਵੀ ਮਾਡਲ ਦਿਖਾ ਰਹੇ ਹਾਂ, ਉੱਥੇ ਵੀ ਹੋ ਸਕਦਾ ਕਿਉਂਕਿ ਰੋਡ ਦੇ ਉੱਤੇ ਜਿਵੇਂ ਉਹਨਾਂ ਨੇ ਕਿਹਾ ਸੀ ਵੀ ਸਪੀਡ ਤੇ ਕੰਟਰੋਲ ਹੋ, ਖੈਰ ਉੱਥੇ ਸ਼ੁਰੂ ਨਹੀਂ ਹੋਇਆ, ਪਰ ਇਹ ਤੁਹਾਨੂੰ ਦਿਖਾ ਰਿਹਾ ਹਰਿਆਣੇ ਵਾਲੀ ਗੱਡੀ। ਚਲੋ ਖੈਰ ਜਿਹੜਾ ਸਿਸਟਮ ਹੈ ਪਹਿਲਾਂ ਉਹ ਤੁਹਾਨੂੰ ਦੱਸ ਦਈਏ ਵੀ ਜਿਵੇਂ ਹੁਣ ਆਹ ਹਾਈਵੇਆਂ ਤੇ ਜਾਂਦੇ ਆ ਤਾਂ ਇਸ ਕਰਕੇ ਬਚ ਕੇ ਰਹੋ। ਸਾਰੀਆਂ ਚੀਜ਼ਾਂ ਇੱਥੇ ਆਮ ਕਰਕੇ ਪਤਾ ਨਹੀਂ ਲੱਗਦਾ, ਲੱਗਦਾ ਖੁੱਲੀ ਡਿੱਗੀ ਜੀ ਸ਼ਾਇਦ ਗੱਡੀ ਉਹੀ ਖੜੀ ਆ, ਪਰ ਇਹਨਾਂ ਦਾ ਵੀ ਮਕਸਦ ਇਹੀ ਆ ਕਿ ਸਪੀਡ ਤੇ ਕੰਟਰੋਲ ਰੱਖੋਗੇ, ਆਪਦੀ ਵੀ ਸੁਰੱਖਿਆ ਰੱਖੋਗੇ, ਦੂਜੇ ਦੀ ਵੀ ਰੱਖੋਗੇ, ਚਲਾਨ ਤੋਂ ਵੀ ਬਚੋਗੇ। ਨਹੀਂ ਤਾਂ ਫਿਰ ਉਹੀ ਗੱਲ ਆ ਵੀ ਅਜਿਹੀਆਂ ਗੱਡੀਆਂ ਨੇ ਜਿਹੜੀਆਂ ਮਿੰਟ ਲਾਉਂਦੀਆਂ ਚਲਾਨ ਕੱਟਣ ਨੂੰ। ਤੇ ਉਹਦੇ ਨਾਲ ਨਾਲ ਕਿਹਾ ਜਾ ਸਕਦਾ ਕਿ ਇਸ ਕਰਕੇ ਇਹ ਚੀਜ਼ਾਂ ਦਿਖਾਈਆਂ ਤੁਹਾਨੂੰ ਇਸ ਕਰਕੇ ਨੇ ਕੋਈ ਜ਼ਿਆਦਾਤਰ ਪਤਾ ਨਹੀਂ ਲੱਗਦੀਆਂ ਜਦੋਂ ਤੁਸੀਂ ਕੋਲ ਦੀ ਗੱਡੀ ਲੈ ਕੇ ਨਿਕਲ ਜਾਓ, ਗੱਡੀ ਵਾਂਗੂ ਗੱਡੀ ਖੜੀ ਹੈਗੀ। ਖੈਰ ਇਹ ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਦੇ ਨਾਲ ਸਮਿਤ ਸਿੰਘ ਔਰ Rozana Spokesman ਟੀਵੀ, Panchkula, ਚੰਡੀਗੜ੍ਹ।